ਰਵੀ ਮੇਰੀ ਕਿਰਪਾ ਖੰਡਾ ਕਰਾ ਜੋਰੀ ਕਰ ਸਕਦੇ ਜੀ ਇੱਕ ਸਾਲ ਨਹੀਂ ਹੋਇਆ ਡੇਢ ਕੇ ਸਾਲ ਹੋਇਆ ਵਾ ਇਹਦੇ ਚਾਚੇ ਦਾ ਪੁੱਤਰ ਸੀ ਉਹ ਵੀ ਕ੍ਰੇਨ ਚ ਲੋਂਦਾ ਸੀ ਉਹ ਅੰਬਾਲੇ ਉਹ ਵੀ ਉੱਥੇ ਇਦਾਂ ਅਚਨ ਚੇਤਿ ਮੌਤ ਹੋਈ ਤੇ ਹੁਣ ਜਿ ਸਾਲ ਡੇਢ ਤੋਂ ਦੋ ਹੋਈ ਤੇ ਹੁਣ ਆ ਜਿਹੜੀ ਸੱਟ ਪੈ ਗਈ ਬਹੁਤ ਵੱਡੀ ਸਰਜਰੀ ਆ ਜਿਹਦਾ ਅਸੀਂ ਆਪਣੇ ਮੂੰਹ ਬਿਆਨ ਹੀ ਕੋਈ ਕਰਨ ਜੁਗਾ ਨਹੀਂ ਨਾ ਅਸੀਂ ਇਹਨੂੰ ਕੋਈ ਹੌਸਲਾ ਦੇਣ ਜੁਗੇ ਆ ਕਿੱਥੇ ਕਿੱਥੇ ਲੱਗਾ ਹੈ ਕੰਮ ਤੇ ਨਾਲ ਫੋਟੋਗ੍ਰਾਫੀ ਦਾ ਵੀ ਕਰਦਾ ਸੀ ਕੰਮ ਉਥੇ ਇਹ ਨਾਲ ਹੋਰ ਵੀ ਕੰਮ ਕਰਦਾ ਸੀ ਉਹ ਇਹ ਮੇਰਾ ਪੁੱਤ بڑا ਬੀਬਾ ਨਾਲ ਪੜਾਈ ਵੀ ਕਰਦਾ ਹੈ ਮੇਰਾ ਪੁੱਤ ਕਮਰੇ ਵਿੱਚ ਹੀ ਗਿਆ ਗਿਆ ਤੇ ਬਾਹਰ ਕਮਰੇ 'ਚ ਰਾਤ ਸੁੱਤੇ ਆਇਆ ਹੋ ਗਿਆ 2013 'ਚ ਇਹਦੇ ਡੈਡੀ ਦੀ ਡੈਥ ਹੋ ਗਈ ਤੇ ਮੁੜ ਕੇ ਪਹਿਲਾਂ ਇਹਦੇ ਤਾਇ ਦੇ ਹੋ ਗਈ ਫਿਰ ਇਹਦੇ ਡੈਡੀ ਦੀ ਹੋ ਗਈ ਚਾਚੇ ਦੀ ਹੋ ਗਈ ਬਾਅਦ ਚੋ ਤੇ ਚਾਚੀ ਦੀ ਵੀ ਹੋ ਗਈ ਤੇ ਬਾਅਦ ਬਜ਼ੁਰਗਾਂ ਦੀ ਮਾਤਾ ਦੇ ਦਾਦੀ ਦਾ ਉਹਨਾਂ ਦੀ ਬਾਤ ਹੋ ਗਈ 1 ਸਾਲ ਨਹੀਂ ਹੋਇਆ 1.5 ਸਾਲ ਹੋਇਆ ਵਾ ਇਹਦੇ ਚਾਚੇ ਦਾ ਪੁੱਤਰ ਸੀ ਉਹ ਵੀ ਕ्रेन ਚ ਲੰਦਾ ਸੀ ਉਹ ਅੰਬਾਲੇ ਉਹ ਵੀ ਉੱਥੇ ਜਿੱਦਾਂ ਅਚਨਚੇਤ ਮੌਤ ਹੋਈ ਤੇ ਹੁਣ ਜਿ 1.5 2 ਹੋ ਗਈ ਤੇ ਹੁਣ ਆ ਜਿਹੜੀ ਸੱਟ ਪੈ ਗਈ ਬਹੁਤ ਵੱਡੀ ਸਰਜਰੀ ਆ ਜੀਦਾ ਅਸੀਂ ਆਪਣੇ ਮੂੰਹ ਬਿਆਨ ਹੀ ਕੋਈ ਕਰਨ ਜੁਗਾ ਨਹੀਂ ਨਾ ਅਸੀਂ ਨੂੰ ਕੋਈ ਹੌਸਲਾ ਦੇਣ ਜੁਗੇ ਕਿ ਕਦੇ ਆਸਰੇ ਨੂੰ ਹੌਸਲਾ ਦੇਗੀ ਬਾਕੀ ਅਸੀਂ ਸਰਕਾਰ ਕੋ ਪੰਜਾਬ ਸਰਕਾਰ ਨੂੰ ਜਾਂ ਕੇ ਸਰਕਾਰ ਕੋ ਤੇ ਲੋਕ ਭਲਾਈ ਸੰਸਥਾ ਤੋਂ ਬੇਨਤੀ ਕਰਨੇ ਹਾਂ ਹੱਥ ਜੋੜ ਕੇ ਵੀ ਕੋਈ ਇਹ ਪਰਿਵਾਰ ਦੀ ਮਦਦ ਕੀਤੀ ਜਾਵੇ ਇਹ ਆਰਥਿਕ ਪੱਖੋਂ ਬਹੁਤ ਗਰੀਬ ਪਰਿਵਾਰ ਆ ਜਿਹੜੀ ਇੱਕ ਕਿੱਲਾ ਪੜੀ ਹੈ ਇੱਕ ਕਿੱਲੇ ਜੋ ਤੁਹਾਨੂੰ ਪਤਾ ਰੋਟੀ ਵੀ ਨਹੀਂ ਚੱਲਦੀ ਤੇ ਪਤਾ ਨਹੀਂ ਇੱਕ ਇਸ ਤਰੀਕੇ ਨਾਲ ਆਪਣਾ ਟਾਈਮ ਪਾਸ ਕਰਦੀ ਕਰਜ਼ਾ ਚੁੱਕ ਕੇ ਬਾਅਦ ਹਾਂਜੀ ਹਾਂਜੀ ਕਰਜ਼ਾ ਚੁੱਕ ਕੇ ਕੋਈ ਰਿਸ਼ਤੇਦਾਰੋਂ ਫੜ-ਬੁੱੜ ਕੇ ਸਾਰੇ ਮੱਦ ਕੀਤੀ ਥੋੜੀ ਬੋਤੀ ਜਨੀ ਨਹੀਂ ਹੋਣ ਕਰਨ ਯੋਗ ਸੀ ਤੇ ਉਹ ਇੱਕ ਸਾਲ ਹੋਇਆ ਬਾਹਰ ਗਏ ਉਹ ਛਾਲ ਵੀ ਨਹੀਂ ਹੋਇਆ ਜੇ ਤੇ ਆਹ 231 ਤਰੀਕ ਨੂੰ ਸਵੇਰੇ ਸੱਤ 7 8 ਵਜੇ 8 8 ਘਟ ਹੋਏ ਫੂਨਾਗਰ ਦੀ ਡੈਥ ਹੋ ਗਈ ਆ ਤੇ ਉਦੋਂ ਦੇ ਰੋ ਰੋ ਕੇ ਕਲਾ ਬੁਰਾ ਹਾਲ ਹੋਇਆ ਪਰਿਵਾਰ ਦਾ ਸਾਰੇ ਦਾ ਕੋਈ ਕਹਿਣੋ ਹੀ ਗੱਲ ਨਹੀਂ ਜੀ ਹੋਰ ਕੋਈ ਲਫ਼ਜ਼ ਹੱਟ ਕੋ ਨਹੀਂ ਹੈਗਾ ਜਿਹੜਾ ਅਸੀਂ ਤੇ ਸਰਕਾਰਾਂ ਕੋਈ ਬੇਨਤੀਆਂ ਤਾਂ ਲੋਕ ਭਲਾਈ ਸੰਸਥਾ ਜਿਹੜੀ ਆ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਇੱਕ ਸਾਡੇ ਬੱਚੇ ਦੀ ਬਾਹਰੋਂ ਸੰਸਥਾ ਕੋਈ ਮਦਦ ਕਰੇ ਤੇ ਉਹ ਉਦਾਸ ਇੱਥੇ ਡੈੱਡ ਬੱਢਿਆ ਜੇ ਉਹ ਮੇਰਾ ਬੇਟਾ ਬਾਰ ਵੀ ਦੇ ਸਵਿਚ ਗਿਆ ਹੈ। ਅਦੇ ਪਾਪਾ ਦੀ ਡੈਥ ਹੋ ਗਈ ਛੋਟਾ ਹੀ ਜਦੋਂ। ਅਦੇ ਪਾਪਾ ਦੀ ਡੈਥ ਤੋਂ ਵੀ ਬੜੀ ਮੁਸ਼ਕਲ ਇੱਕ ਕਿ ਲਾ ਜਮੀਨ ਵਿੱਚ ਬੜੀ ਮੁਸ਼ਕਲ ਆਪਣੇ ਬੁੱਤ ਨੂੰ ਪਾਲ ਲਿਆ। ਫਿਰ ਮੜ ਕੇ ਭੜਾਇਆ ਬਹੁਤ ਮੁਸ਼ਕਲ। ਵੇਣ ਡਾਗੇ ਬਾਹਰ ਭੇਜਿਆ। ਕਰਜਾ ਕਰਜਾ ਚੁੱਕ ਕੇ ਮੈਂ ਬਾਹਰ ਭੇਜਿਆ। ਮੇਰਾ ਪੁੱਤ ਬਾਹਰ ਗਿਆ ਉੱਥੇ ਪੜਨ ਵਾਸਤੇ। ਅਜੇ 1 ਸਾਲ ਨਹੀਂ ਹੋਇਆ ਘਟੇ ਕਮੀਨਾ ਜੇ। ਮੇਰਾ ਬੋਤ ਨੂੰ ਪਤਾ ਨਹੀਂ ਰਾਤ ਸੁੱਤਿਆ ਕੀ ਹੋ ਗਿਆ ਸੁੱਤਿਆ ਪਤਾ ਨਹੀਂ ਮੈਨੂੰ ਕੀ ਹੋ ਗਿਆ ਪਹਿਲਾਂ ਗੱਲ ਕੀਤੀ ਮੇਰੇ ਨਾਲ ਸ਼ਨੀਵਾਰ ਉਸਦੇ ਨੇ ਬਹੁਤ ਸੋਹਣੀ ਗੱਲ ਕੀਤੀ ਬਾਅਦ ਵਿੱਚ ਅਗਲੇ ਦਿਨ ਮੈਂ ਗੱਲ ਕਰਾਂ ਮੇਰੇ ਪੁੱਤ ਨੇ ਫੋਨ ਹੀ ਨਹੀਂ ਮੈਨੂੰ ਕੀਤਾ ਰਾਤ ਪਤਾ ਨਹੀਂ ਕੀ ਹੋ ਗਿਆ ਮੇਰੀ ਬੁੱਤੀ ਨਾ ਮੇਰੀ ਗਰੀਬ ਬਣੀ ਦੀ ਮਦਦ ਕਰੋ ਮੇਰਾ ਪੁੱਤ ਆ ਜੀ ਇੱਥੇ ਹੋਰ ਵੀ ਮੇਰੀ ਕਿਰਪਾ ਖੰਗ ਲਗਾ ਕੇ ਕਰੋ ਜੋ ਕਰ ਸਕਦੇ ਜੇ ਤਨਾ ਚਲੋ ਜੀ ਅੱਜ ਜੀ 11 ਕ ਮਹੀਨੇ ਹੋ ਗਏ ਸਾਰ ਪੰਜਵੇਂ ਮਹੀਨੇ ਹੋਣਾ ਮਸਾਲ 2 ਤਰੀਕ ਨੂੰ ਕਦਾ ਕੁਝ ਪਤਾ ਲੱਗਾ ਉੱਥੋਂ ਕਿਵੇਂ ਹੋਇਆ ਜਾਂ ਸਾਰ ਕਿਵੇਂ ਸਾਰਾ ਪਾਣਾ-ਵਾਪੜਾ ਕਿਸ ਨੇ ਦੱਸਿਆ ਹੋਵੇ ਫੋਨ ਤੇ ਉਹ ਨਾ ਇਹੀ ਗੱਲ ਕਹੀ ਆ ਆਪਣੀ ਬਿਊਟੀ ਤੋਂ ਆਇਆ ਇਹ 11 ਵਜੇ ਰੋਟੀ ਖਾ ਕੇ ਉਹ ਸੁੱਤਾ ਹੀ ਰਾਜਮਾ ਪੀ ਗਏ ਸਵੇਰੇ ਸਬਜੀ ਬਣਾਉਣੀ ਆ ਬਾਅਦ ਵਿੱਚ ਸੁੱਤਿਆਂ ਪਤਾ ਨਹੀਂ ਲੱਗਾ ਕੀ ਹੋਇਆ ਸੁੱਤਿਆਂ ਟੈਗ ਹੋ ਗਏ ਉਥੇ ਕੰਮ ਪਤਾ ਨਹੀਂ ਕਿੱਥੇ ਕਿੱਥੇ ਲੱਗਾ ਹੈ ਕੰਮ ਤੇ ਨਾਲ ਫੋਟੋਗ੍ਰਾਫੀ ਦਾ ਵੀ ਕਰਦਾ ਸੀ ਕੰਮ ਉਥੇ ਤੇ ਨਾਲ ਹੋਰ ਵੀ ਕੰਮ ਕਰਦਾ ਸੀ ਉਹ ਤੇ ਮੇਰਾ ਪੁੱਤ ਪੜਾ ਬੀਬਾ ਨਾਲ ਪੜਾਈ ਵੀ ਕਰਦਾ ਹੈ ਮੇਰਾ ਪੁੱਤ ਕਮਰੇ ਦੇ ਵਿੱਚ ਕਿਆ ਕਰੇ ਜੇ ਕਿਤੇ ਬਾਹਰ ਕਮਰੇ ਚ ਰਾਤ ਸੁੱਤੇ ਆਇਆ ਹੋ ਗਿਆ ਚੰਗਾ ਭਲਾ ਆਇਆ ਸੋ ਕੰਮ ਤੋਂ ਆਪਣੇ ਆਣ ਕੇ ਰੋਟੀ ਖਾਧੀ ਆ 11 ਵਜੇ ਕਿੰਦੇ ਸੁੱਤਾ ਆ ਪਤਾ ਨਹੀਂ ਕੀ ਹੋਇਆ ਕਦਮ ਕਹਿੰਦੇ ਨੀਲਾ ਹੋ ਗਿਆ ਮੂੰਹ ਚ ਚੱਗ ਵਗਣ ਹੈ ਵੀ ਮੇਰੇ ਪੁੱਤ ਤੇ ਮੈਂ ਸਵੇਰੇ ਫੋਨ ਲਾਵਾਂ ਮੇਰੇ ਪੁੱਤੀ ਨੇ ਫੋਨ ਨਹੀਂ ਚੁੱਕਿਆ ਮੈਂ ਫੋਨ ਲਾਈ ਗਈ ਫਿਰ ਉੱਥੋਂ ਕਿਸੇ ਹੋਰ ਨੇ ਫੋਨ ਚੁੱਕਿਆ ਬਾਅਦ ਵਿੱਚ ਉਹਨਾਂ ਨੇ ਗੱਲ ਕੀਤੀ ਮੈਨੂੰ ਸਮਝ ਨਾ ਲੱਗੀ ਸਿਰ ਪੰਜਾਬੀ ਮੁੰਡੇ ਨੇ ਗੱਲ ਕੀਤੀ ਉਹਨਾਂ ਕਹਿੰਿਆ ਵੀ ਆ ਇਦਾਂ ਹੋਇਆ ਬੰਨਾ 11 ਵਜੇ ਆਣ ਕੇ ਰੋਟੀ ਖਾਧੀ ਆ ਰੋਟੀ ਖਾ ਕੇ ਤੇ ਸੁੱਤਾ ਵਾ ਤੇ ਫਿਰ ਤੇ ਵੀ ਸਬਜੀ ਸਾਰੇ ਬਣਾਉਣ ਵਾਸਤੇ ਰਾਜਮਾ ਭੇਜਿਆ ਜਾਵਾ ਤੇ ਮੁੜ ਕੇ ਸੁੱਤਿਆਂ ਕਹਿੰਦੇ ਪਤਾ ਨਹੀਂ ਲੱਗਾ ਸਾਨੂੰ ਕੀ ਬਣਿਆ ਉਹਨਾਂ ਨੇ ਸਵੇਰੇ ਹੀ ਵੇਖਿਆ ਜਦੋਂ ਮੈਂ ਫੋਨ ਕਰਨ ਲਈ ਜਦੋਂ ਫੋਨ ਨਹੀਂ ਆਨੇ ਚੁੱਕਿਆ ਮੇਰੀ ਗਰੀਬ ਬਣੀ ਦੀ ਮਦਦ ਕਰੀ ਜਾਏ ਮੇਰਾ ਬਚਾਈ ਥੇ ਆਜੇ ਉਹ ਅਰ ਵੀ ਮੇਰੀ ਹਲਫ ਕੀਤੀ ਜਾਵੇ ਮੇਰਾ ਆਸਰਾ ਨਹੀਂ ਕੋਈ ਰਿਆ ਮੇਰਾ ਕੋਈ ਆਸਰਾ ਨਹੀਂ ਰਿਆ ਮੇਰਾ ਪੁੱਤ ਹੀ ਕੋਈ ਕੁਮਰਾ ਪੁੱਤਰੀ ਵੀ ਚਲ ਗਿਆ ਓਏ ਬੁੱਤ ਚਲ ਗਿਆ ਬੰਦਨੀਏ ਤੇਰੇ ਪਾਪਾ ਵੀ ਨਹੀਂ